ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਛੋਟਾ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਤੁਹਾਨੂੰ ਬਹੁਤ ਸੋਹਣੀਆਂ ਛੇ ਵਹਿੜਾਂ ਵਿਖਾਉਣੀਆਂ ਤੇ ਖਾਸ ਗੱਲ ਰਹੂਗੀ ਕਿ ਛੇ ਦੀਆਂ ਛੇ ਹੀ ਵਹਿੜਾਂ ਫੈਟ ਵਾਲੀਆਂ, ਚੰਗੇ ਦੁੱਧ ਵਾਲੀਆਂ, ਮੱਝਾਂ ਵਰਗਾ ਦੁੱਧ ਹੋ ਇਹਨਾਂ ਦੇ ਵਿੱਚੋਂ, ਅਮਰੀਕਨ ਜਾਤ ਵਾਲੀ ਵਹਿੜ ਕੋਈ ਵੀ ਨਹੀਂ। ਤੇ ਇੱਕ ਹੋਰ ਖਾਸ ਗੱਲ ਆ ਕਿ ਵਹਿੜਾਂ ਵੀ ਸਾਰੀਆਂ ਰਾਜੀ ਆ, ਚਮਕ ਦਮਕ ਵਾਲੀਆਂ, ਤੇ ਮਗਰ ਵੀ ਇਹਨਾਂ ਦੇ ਵੱਛੀਆਂ, ਸਾਰੀਆਂ ਦੇ ਮਗਰ ਹੀ ਵੱਛੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਬਾਈ ਸਤਨਾਮ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਫੋਨ
ਅਠਾਨਵੇਂ ਇੱਕ ਤਰਵੰਜਾ ਦਸ ਪੰਜ ਸੌ ਇਕਹੱਤਰ, ਤਰਵੰਜਾ ਦਸ ਪੰਜ ਸੌ ਇਕਹੱਤਰ।
ਅਠਾਨਵੇਂ ਇੱਕ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ, ਅੱਜ ਨੂੰ ਤੀਜਾ ਦਿਨ ਆ ਸੂਈ ਨੂੰ, ਮਗਰ ਵੱਛੀ ਆ ਬਾਈ ਇਹਦੇ।
ਸਮਾਂ ਕਿੰਨਾ ਕੁ ਬੋਲਾ ਹੋਊ, ਕਿੰਨਾ ਕੁ ਪਿਆ ਜੂ?
ਇਸ ਲਈ ਦਸ ਕਿਲੋ ਬੋਲਾ ਜੀ, ਦੁੱਧ ਪਿਆ ਜੀ ਪੰਦਰਾਂ ਸੋਲਾਂ ਕਿਲੋ।
ਜੈ ਜਪਾ
ਇਹਦਾ ਮੁੱਲ ਬਾਈ ਪਚਵੰਜਾ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਸੰਤਾਲੀ ਹਜ਼ਾਰ ਦੀ ਹਾਂ ਨਾ ਹੀ ਆ ਬਾਈ ਇਹ।
ਕੱਢੀ ਬਾਹਰ ਨੂੰ।
ਹਾਂਜੀ,
ਦੋਸਤੋ, ਅੱਜ ਤੀਜਾ ਦਿਨ ਸੂਈ ਨੂੰ ਸਮਾਂ ਹੋ ਗਿਆ, ਦਸ ਕਿਲੋ ਬੌਲੀ ਬਾਈ ਕਹਿੰਦਾ ਇਹਦੇ ਥੱਲੇ ਤਿਆਰ ਹੈ। ਦੋ ਟਾਈਮ ਚੋਲੋ, ਚਾਰ ਟਾਈਮ ਚੋਲਿਓ, ਚੋ ਕੇ ਤੁਸੀਂ ਵੇਖਣੀ ਆ, ਤੁਸੀਂ ਪੈਸੇ ਲਾਉਣੇ ਆ, ਉਹ ਤੁਹਾਡੀ ਮਰਜ਼ੀ ਆ। ਮੇਰੇ ਵੱਲੋਂ ਅਗਲਾ ਧਾਰਾਂ ਮਾਰ ਕੇ ਲੈ ਜੇ, ਮੇਰੇ ਵੱਲੋਂ ਅਗਲਾ ਰਜਾਈ 'ਚ ਪਿਆ ਹੋਵੇ ਉਵੇਂ ਸੌਦਾ ਕਰ ਲੇ। ਪਰ ਆਪਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਕਿ ਸੂਇਆ ਸਵਾਇਆ ਪਸ਼ੂ ਲੈਂਦੇ ਆ, ਦੋ ਟਾਈਮ ਚੋ ਕੇ ਲਓ। ਜੇ ਫੇਰ ਵੀ ਕਿਸੇ ਨੇ ਨਹੀਂ ਚੋ ਕੇ ਲੈਣੀ, ਕਿਉਂਕਿ ਤੁਸੀਂ ਪੈਸੇ ਲਾਉਣੇ, ਮਰਜ਼ੀ ਤੁਹਾਡੀ ਆ, ਭਾਵੇਂ ਊਂ ਹੀ ਲੈ ਜੇ ਅਗਲਾ। ਦੇ ਦੇਣੀ ਆ ਮੁੱਲ ਪਚਵੰਜਾ ਸੰਤਾਲੀ ਹਜ਼ਾਰ ਦੀ। ਮਗਰ ਵੱਛੀ, ਮੱਝਾਂ ਵਰਗਾ ਦੁੱਧ ਆਊ, ਮੋਟਾ ਮੋਟਾ ਥਾਣ ਆ, ਸੋਹਣੀ ਵਹਿੜ ਆ। ਮੱਝ ਦਾ ਤੁਹਾਨੂੰ ਵੀ ਪਤਾ ਲੱਖ ਦੀ ਆਉਂਦੀ ਆ ਦਰਮਿਆਨੀ ਮੱਝ, ਚੰਗੀ ਮੱਝ ਲੈਣੀ ਤਾਂ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਇਹਦਾ ਮੁੱਲ ਹੀ ਜਾਇਜ਼ ਹੀ ਆ, ਸੰਤਾਲੀ ਦੀ ਦੇ ਦੇਣੀ ਆ। ਮੱਝਾਂ ਵਰਗਾ ਦੁੱਧ ਆਣਾ, ਇਦੂ ਘੱਟ ਮੁੱਲ 'ਚ ਤਾਂ ਕਿਹਨੇ ਦੇਣੀ ਆ। ਚਾਰੇ ਥਣ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗਿਆ, ਮਗਰ ਬੱਚਾ ਵੀ ਸੋਹਣਾ। ਦੋ ਨੰਬਰ ਜੀ।
ਦੋ ਨੰਬਰ ਬਾਈ ਗੈਰ ਨਸਲ ਦੀ ਵੱਛੀ ਆ ਜੀ, ਮਗਰ ਵੀ ਵੱਛੀ ਆ ਬਾਈ ਇਹਦੇ।
ਹੂੰ
ਤੇ ਦੁੱਧ ਹੋਏ ਇਸ ਲਈ ਦਸ ਕਿਲੋ ਬੋਲਾ ਹੋਣਾ ਇਸ ਟਾਈਮ, ਚੋ ਸਕਦਾ, ਠੰਡੀਆਂ ਸੀਲ ਆ ਬਾਈ।
ਸਮਾਂ
ਸਮਾਂ ਇਹਨੂੰ ਅੱਜ ਹੈਗਾ ਚੌਥਾ ਦਿਨ ਸੂਈ ਨੂੰ।
ਕਿੰਨਾ ਕੁ ਪਿਆ ਜੀ?
ਇਹ ਦੁੱਧ ਪਿਆ ਜੂਗੀ ਬਈ ਤੇਰਾਂ ਬਾਰਾਂ ਤੇਰਾਂ ਕਿਲੋ ਬਾਈ, ਇੰਨਾ ਕੁ ਪਿਆ ਦੂ ਤਾਂ।
ਕਿੰਨੇ ਦੀ, ਕਿੰਨੇ ਦੀ?
ਹਾਂਜੀ ਬਾਈ, ਇਹ ਦੇ ਦਾਂਗੇ ਪੰਤਾਲੀ ਹਜ਼ਾਰ ਦੀ ਹਾਂ ਨਾ।
ਕੱਢੋ ਬਾਹਰ ਨੂੰ। ਦੋਸਤੋ, ਭਾਅ ਜਾਇਜ਼ ਹੀ ਹੋਣਗੇ। ਇੱਕ ਨੰਬਰ ਸੰਤਾਲੀ ਦੀ, ਦੋ ਨੰਬਰ ਕਿੰਨੇ ਦੀ? ਬਿਆਲੀ ਦੀ।
ਨਹੀਂ ਨਹੀਂ, ਪੰਤਾਲੀ ਦੀ।
ਦੋ ਨੰਬਰ ਪੰਤਾਲੀ ਦੀ। ਦੋਸਤੋ, ਮੈਨੂੰ ਭੁਲੇਖਾ ਲੱਗ ਗਿਆ ਸੀ, ਚਲੋ ਮੈਂ ਵੀ ਬੰਦਾ ਹੀ ਆ, ਕੋਈ ਬਾਬਾ ਨਹੀਂਗਾ, ਭੁਲੇਖਾ ਲੱਗ ਜਾਂਦਾ, ਕਿਸੇ ਵੀ ਬੰਦੇ ਨੂੰ ਲੱਗ ਸਕਦਾ। ਸਾਹੀਵਾਲ ਨਸਲ ਦੀ ਵਹਿੜ ਆ, ਦਸ ਕਿਲੋ ਅੱਜ ਰੈਡੀ ਆ ਬਾਈ ਕਹਿੰਦਾ, ਜਿਹੜਾ ਤੁਸੀਂ ਚੋ ਲੈਣਾ।
ਗੈਰ ਨਸਲ ਬਾਈ, ਗੈਰ।
ਹੂੰ ਗਿਰ ਨਸਲ ਦੀ ਵਹਿੜ, ਚਾਪੜ ਵਰਗੀ ਆ, ਚਾਰ ਛਪੇਰੋ ਇੱਕੋ ਜੀ ਪਈ ਆ, ਬਾਰਾਂ ਤੇਰਾਂ ਕ ਪਿਆ ਜੂ ਦੁੱਧ, ਦੋ ਤਿੰਨ ਕਿਲੋ ਜਾਣੀ ਕਿ ਹੋਰ ਵਾਧੂ। ਪੰਤਾਲੀ ਹਜ਼ਾਰ ਦੀ, ਛੋਟਾ ਜਿਹਾ ਭਾ, ਗੋਲ ਮਟੋਲ ਇਹ ਵੀ ਫੁੱਲ ਹੀ ਆ, ਇਹਨਾਂ ਦੇ ਵਿੱਚੋਂ ਲਿੱਸੀ ਮਰੀ ਹੰਬੀ ਜੀ ਕੋਈ ਵੀ ਨਹੀਂ। ਮੱਝਾਂ ਵਰਗਾ ਦੁੱਧ ਨਾ, ਗਿਰ ਦੀ ਵੀ ਫੈਟ ਫੁੱਲ ਹੀ ਆਉਂਦੀ ਆ, ਸਾਹੀਵਾਲ ਦੀ ਵੀ, ਜਰਸੀ ਦੀ ਵੀ, ਜਰਸੀ ਨਾਲੋਂ ਵੀ ਗੈਰ ਆ, ਸਾਹੀਵਾਲ ਦੀ ਫੈਟ ਵੱਧ ਆਉਂਦੀ ਆ। ਤਿੰਨ ਨੰਬਰ ਜੀ।
ਇਹ ਵੀ ਬਾਈ ਗੈਰ ਨਸਲ ਦੀ ਆ।
ਹੂੰ
ਇਹ ਇਹਦੇ ਥੱਲੇ ਵੀ ਦਸ ਕਿਲੋ ਬੋਲਾ ਕੰਡੇ ਵਾਲਾ, ਮਗਰ ਵੱਛੀ ਆ ਬਾਈ ਇਹਦੀ, ਆ ਵਿਖਾ ਦੇ ਵੱਛੀ।
ਠੀਕ ਹੈ।
ਹਾਂ, ਠੰਡੀਆਂ ਸੀਲਾਂ, ਕੋਈ ਐ ਨਹੀਂ ਬਾਈ ਲੱਤ ਮਾਰਨ, ਜਿਵੇਂ ਮਰਜੀ ਬਹਿ ਜਾ, ਲੈ ਐ ਬਹਿ ਜਾ ਥੱਲੇ, ਕੋਈ ਉਹ ਦੀ ਗੱਲ ਨਹੀਂ ਜੀ।
ਕਿੰਨਾ ਕੁ ਪਿਆ ਜੂ?
ਇਹ ਦੁੱਧ ਪਿਆ ਦੂ ਬਾਈ ਤੇਰਾਂ ਬਾਅਦ ਵੱਧ ਵੱਧ ਵੀ ਪਿਆ ਸਕਦੀ ਆ।
ਕਿੰਨੇ ਦੀ?
ਬਾਈ ਇਹ ਮੁੱਲ ਕਰਾਉਣਾ ਦਾ ਭਾਵੇਂ ਪੰਜਾਹ ਕਰਾਣਾ, ਇਹ ਚਾਲੀ ਦੀ ਹਾਂ ਨਾ ਹੀ ਆ।
ਚਾਲੀ ਦੀ ਹਾਂ ਨਾ ਹੀ ਆ।
ਹਾਂ, ਚੋ ਕੇ ਲਵੇ ਆਪਣਾ, ਇਹ ਨਹੀਂ ਗੱਲ ਗੱਲਾਂ ਵਾਲਾ ਦੁੱਧ ਆ, ਚਵਾ ਕੇ ਦੇਵਾਂਗੇ ਬਾਈ।
ਠੀਕ ਹੈ। ਬਾਈ ਕਹਿੰਦਾ ਗੱਲਾਂ ਵਾਲਾ ਦੁੱਧ ਨਹੀਂ, ਚਵਾ ਕੇ ਦੇਵਾਂਗੇ।
ਹਾਂ, ਚਵਾ ਕੇ ਦੇਵਾਂਗੇ, ਕੋਈ ਮਾਰਦੀ ਨਹੀਂ, ਕੋਈ ਉਹ ਨਹੀਂ ਕਰਦੀ ਜੀ।
ਕੋਈ ਬਾਈ ਕਹਿੰਦਾ ਇਹਨਾਂ 'ਚ ਮਾਰਦੀ ਨਹੀਂ, ਸਥਾਨ ਸਾਰੀਆਂ ਦੇ ਸੋਹਣੇ ਆ। ਬਾਕੀ ਗੱਲ ਜਦੋਂ ਬਾਈ ਨੇ ਸਿਰੇ ਵਾਲੀ ਕਹਿਤੀ ਆ ਕਿ ਚਵਾ ਕੇ ਦੇਊਂ, ਅਗਲਾ ਚੋ ਕੇ ਲਿਜਾਓ, ਫੇਰ ਤਾਂ ਕੋਈ ਵਹਿਮ ਸ਼ੱਕ ਵਾਲੀ ਗੱਲ ਹੀ ਨਹੀਂ ਰਹਿ ਗਈ। ਸਾਰੀਆਂ ਦੇ ਮਗਰੀ ਵੱਛੀਆਂ। ਇਹਦਾ ਮੁੱਲ
ਇਹਦਾ ਮੁੱਲ ਪੰਜਾਹ ਕੇ ਚਾਲੀ ਦੀ ਹਾਂ ਨਾ ਕਿਹਾ ਵੀਰੇ।
ਚਾਲੀ ਦੀ ਹਾਂ ਨਾ।
ਹਾਂਜੀ, ਇਹ ਬਾਈ ਪਹਿਲਾ ਸੂਆ ਵੱਛੀ ਆ, ਦੋ ਦੰਦ ਆ, ਮਗਰ ਇਹਦੇ ਐਰ ਸ਼ਹਿਰ ਵੱਛੀ ਆ।
ਚਾਰ ਨੰਬਰ। ਹੂੰ
ਇਹ ਥੱਲੇ ਇਸ ਟਾਈਮ ਤੇਰਾਂ ਕਿਲੋ ਕੰਡੇ ਵਾਲਾ ਬਾਈ,
ਕਿੰਨੇ ਦੀ?
ਪੰਤਾਲੀ ਦੀ ਇਹ ਹਾਂ ਨਾ ਬਾਈ।
ਤੇਰਾਂ ਕਿਲੋ ਕੰਡੇ ਵਾਲਾ ਬਾਈ ਕਹਿੰਦਾ ਇਹਦੇ ਥੱਲੇ ਤਿਆਰ ਹੈ, ਪੰਤਾਲੀ ਹਜ਼ਾਰ ਦੀ ਹਾਂ ਨਾ, ਮਗਰ ਵੱਛੀ ਆ ਐਰ ਸ਼ਹਿਰ ਬਰੀਡ ਦੀ।
ਆ ਜਾ ਪੁੱਤ।
ਤੇਰਾਂ ਕਿਲੋ ਕੋਈ ਵੀ ਭੈਣ ਭਰਾ ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ।
ਇਹ ਜਰਸੀ ਕ੍ਰਾਸ ਆ ਬਾਈ,
ਹੂੰ ਬਾਕੀ ਜਦੋਂ ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ, ਜਦੋਂ ਮਾਲਕ ਕਹਿੰਦਾ ਕਿ ਚੋ ਕੇ ਲਿਜਾਓ, ਮਾਲਕ ਭਾਵੇਂ ਨਾ ਵੀ ਕਵੇ ਯਾਰ ਤੁਸੀਂ ਪੈਸੇ ਲਾਉਣੇ ਆ, ਜਿਹਦੇ ਕੋਲੇ ਬਾਹਲੇ ਪੈਸੇ ਆ ਉਹ ਤਾਂ ਭਾਵੇਂ ਘਰੇ ਬੈਠਾ ਮੰਗਾ ਲੇ, ਭਾਵੇਂ ਪੰਜਾਹ ਹਜ਼ਾਰ ਦੀ ਗਾਂ ਲੈ ਲੇ, ਭਾਵੇਂ ਪੰਜ ਲੱਖ ਦੀ ਲੈ ਲੇ। ਤੇ ਜਿਹਦੇ ਕੋਲੇ ਉਹੀ ਮਸਾਂ ਕਰ ਸਕਦੇ ਪੈਸੇ ਆ, ਪੰਜਾਹ ਕੁ ਹਜ਼ਾਰ ਮਸਾਂ ਚਾਲੀ ਹਜ਼ਾਰ ਇਕੱਠਾ ਕੀਤਾ, ਉਹ ਭਰਾਵੋ ਚੋ ਕੇ ਲਓ। ਦੋ ਟਾਈਮ ਚਾਰ ਟਾਈਮ ਜਿਹੜਾ ਭੈਣ ਭਰਾ ਚਵਾਉਂਦਾ, ਦੋ ਟਾਈਮ ਤਿੰਨ ਟਾਈਮ ਕੰਡੇ ਤੇ ਦੁੱਧ ਜਖਾਉਂਦਾ ਉਹ ਤੋਂ ਲੈ ਲਓ, ਜਿਹੜਾ ਨਹੀਂ ਜਖਾਉਂਦਾ ਨਾ ਲਓ, ਹੋਰ ਕਿਸੇ ਭੈਣ ਭਰਾ ਤੋਂ ਲੈ ਲਿਓ। ਪਰ ਬਾਈ ਕਹਿੰਦਾ ਆਪਾਂ ਚਵਾ ਕੇ ਦੇਵਾਂਗੇ। ਇਹ ਤੇ ਆ ਜਾ।
ਇਹ ਦੂਜਾ ਸੂਆ ਜਰਸੀ ਕ੍ਰਾਸ ਆ ਬਾਈ।
ਹੂੰ
ਇਸ ਲਈ ਇਸ ਟਾਈਮ ਤੇਰਾਂ ਕਿਲੋ ਕੰਡੇ ਵਾਲਾ, ਮਗਰ ਵੱਛੀ ਆ ਬਾਈ ਇਹਦੇ।
ਠੀਕ ਹੈ।
ਹਾਂਜੀ, ਠੰਡੀ ਸੀਲ ਵਸੀਰੇ ਜੇ ਮਰਜੀ ਬਾਈ ਤਾਂ।
ਤੇਰਾਂ ਕਿਲੋ ਕੰਡੇ ਵਾਲਾ ਕਿੰਨੇ ਦੀ?
ਹਾਂਜੀ ਹਾਂਜੀ ਬਾਈ, ਇਹਦਾ ਮੁੱਲ ਪੈਂਹਠ ਕਰਾ ਲੈਣ, ਇਹ ਪਚਵੰਜਾ ਹਜ਼ਾਰ ਦੀ ਹਾਂ ਨਾ ਹੀ ਆ ਜੀ।
ਕੱਢੀਏ ਬਾਹਰ ਨੂੰ। ਮੁੱਲ ਭਾਵੇਂ ਬਾਈ ਕਹਿੰਦਾ ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਹਾਂ ਨਾ। ਤੇਰਾਂ ਕਿਲੋ ਅੱਜ ਰੈਡੀ ਆ, ਜਿਹੜਾ ਤੁਸੀਂ ਚੋ ਲੈਣਾ ਕੰਡੇ ਤੇ ਜੋਖ ਲੈਣਾ। ਵਹਿੜਾਂ ਲਗਭਗ ਸਾਰੀਆਂ ਹੀ ਸੋਹਣੀਆਂ, ਭਾਵੇਂ ਇੱਕ ਨੰਬਰ ਲੈ ਲਓ ਤੇ ਭਾਵੇਂ ਛੇ ਨੰਬਰ ਲੈ ਲਓ, ਜਿਹੜੀ ਮਰਜ਼ੀ ਵੱਛੀ ਤੁਹਾਡੇ ਮਨ ਨੂੰ ਲੱਗਦੀ ਆ। ਜਾਨਵਰ ਸਾਰੇ ਹੀ ਚੰਗੇ ਆ, ਮੈਨੂੰ ਵੀ ਸਾਰੇ ਚੰਗੇ ਲੱਗੇ। ਚਲੋ ਬਾਈ ਦੇ ਤਾਂ ਖਰੀਦੇ ਆ, ਪੈਸੇ ਲਾਏ ਆ, ਬਾਈ ਦੇ ਤਾਂ ਸਾਰੇ ਚੰਗੇ ਲੱਗਣੇ ਹੀ ਲੱਗਣੇ, ਪਰ ਚੰਗੀਆਂ ਵਹਿੜਾਂ ਯਾਰ, ਜਿਹੜੀ ਮਰਜ਼ੀ ਲੈ ਲਓ, ਚੋ ਕੇ ਲੈ ਲਓ। ਗੱਭਣ ਦਾ ਵਹਿਮ ਹੁੰਦਾ, ਗੱਭਣ ਤਾਂ ਚਲੋ ਜਿਹਨੂੰ ਨਹੀਂ ਪਤਾ ਨਾ ਵੀ ਲਵੇ। ਸੋਇਆ ਸੋਇਆ ਜਾਨਵਰ ਲਓ, ਚਾਰ ਟਾਈਮ ਚੋ ਕੇ ਲਓ ਤੇ ਤੁਹਾਡੇ ਨਾਲ ਕੋਈ ਉੱਨੀ ਇੱਕੀ ਹੋ ਹੀ ਨਹੀਂ ਸਕਦੀ। ਜਦੋਂ ਤੁਸੀਂ ਦੁੱਧ ਕੰਡੇ ਤੇ ਜੋਖ ਲੈਣਾ, ਤੁਹਾਡੇ ਸਾਹਮਣੇ ਆ ਜਾਣਾ, ਫਿਰ ਉੱਨੀ ਇੱਕੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਇਹ ਤੇ ਆ ਜਾ।
ਇਹ ਬਾਈ ਸਾਹੀਵਾਲ ਕ੍ਰਾਸ ਵੱਛੀ ਆ, ਇਹ ਖੀਰੀ ਵੱਛੀ ਆ, ਮਗਰ ਵੀ ਵੱਛੀ ਆ, ਦਸ ਕਿਲੋ ਬੌਲੀ ਆ, ਠੰਡੀ ਸੀ ਜਿਵੇਂ ਮਰਜੀ ਬਹਿ ਜਾ, ਕੋਈ ਵਾਸਤਾ ਨਹੀਂ, ਐਂ ਧਾਰਾਂ ਵਾਲਾ ਵੇਖ ਮੋਟਿਆ ਐ ਨਹੀਂ ਕੋਈ ਲੱਤ ਛੜ ਮਾਰ ਜੂਗੀ, ਖੀਰੀ ਵੱਛੀ ਆ ਬਾਈ, ਚੋ ਕੇ ਲਵੇ ਆਪਦਾ ਯਾਰ।
ਹੂੰ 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 ਮੋਗਾ ਹੀ ਆ। ਦਸ ਕਿਲੋ ਤਿਆਰ ਆ। ਕਿੰਨੇ ਦੀ?
ਇਹ ਬਾਈ ਚਾਲੀ ਹਜ਼ਾਰ ਦੀ ਹਾਂ ਨਾ ਹੀ ਆ,
ਲਓ ਜੀ, ਚਾਲੀ ਹਜ਼ਾਰ ਦੀ ਹਾਂ ਨਾ ਦਾ।
ਮੁੱਲ ਕਰਾ ਲਓ ਪੰਜਾਹ ਕਰਾ ਲਓ ਪਚਵੰਜਾ ਕਰਾ ਲਓ, ਠੰਡੀ ਸੀਲ ਵੱਛੀ ਆ, ਖੀਰੀ ਵੱਛੀ ਆ।
ਠੀਕ ਹੈ,
ਅਰੇ ਪਤਾ।
ਮੁੱਲ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ, ਠੰਡੀ ਸੀਲ ਵੱਛੀ ਆ, ਚਾਲੀ ਹਜ਼ਾਰ ਦੀ ਹਾਂ ਨਾ। ਖੀਰੀ ਦੁੱਧ ਵਾਲੇ ਦੰਦਾਂ 'ਚ, ਚਵਾਈ ਇੱਕ ਨੰਬਰ ਆ, ਘੋੜੀ ਵਰਗੀ ਵੱਛੀ, ਰਾਜੀ ਫੁੱਲ। ਰਾਜੀ ਤਾਂ ਜਾਨਵਰ ਸਾਰੇ ਹੀ ਆ, ਐ ਨਹੀਂ ਇਹਨਾਂ ਦੇ ਵਿੱਚ ਕੋਈ ਲਿੱਸਾ ਮਰਿਆ ਹੰਭਿਆ ਜਾਊ, ਸਾਰੇ ਰਾਜੀ ਆ ਤੇ ਸਾਰੀਆਂ ਦੇ ਮਗਰ ਹੀ ਵੱਛੀਆਂ ਨਾ ਕਿ ਜਿਹੜਾ ਮਰਜ਼ੀ ਲੈ ਲਓ, ਜਿਹੜਾ ਵੀ ਤੁਹਾਡੇ ਮਨ ਨੂੰ ਚੰਗਾ ਲੱਗਦਾ ਉਹੀ ਜਾਨਵਰ ਲੈ ਲੇ ਅਗਲਾ। ਸਾਰੀਆਂ ਹੀ ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਸਾਰਿਆਂ ਦੇ ਮੋਟੇ ਮੋਟੇ ਥਣ ਆ। ਜਿਹਦੇ ਜਿਹੜੀ ਵੀ ਵੱਛੀ ਮਨ ਨੂੰ ਲੱਗੀ ਆ, ਬਾਈ ਦੇ ਘਰੇ ਆ ਜਾਓ। ਸੁਬਾਹ ਵੀ ਜਿੰਨੇ ਵਜੇ ਬਾਈ ਕਹਿੰਦਾ ਉਨੇ ਵਜੇ ਚੋ ਕੇ ਵੇਖ ਲਓ, ਸ਼ਾਮ ਨੂੰ ਫੇਰ ਉਨੇ ਵਜੇ ਹੀ ਕੰਡੇ ਤੇ ਜੋਖ ਲਿਓ। ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਆ ਜਾਓ, ਚੋ ਲਿਓ। ਪਹਿਲੀ ਗੱਲ ਤਾਂ ਦੋ ਟਾਈਮ ਬਹੁਤ ਹੁੰਦੇ ਆ, ਜੇ ਤਿੰਨ ਟਾਈਮ ਕਿਸੇ ਨੇ ਚੋਣੀਆਂ ਤੁਸੀਂ ਚੋ ਸਕਦੇ ਆ, ਕਿਉਂਕਿ ਕਿਸੇ ਨੇ ਚਾਲੀ ਹਜ਼ਾਰ ਦੇਣਾ, ਕਿਸੇ ਨੇ ਪੰਤਾਲੀ ਹਜ਼ਾਰ ਦੇਣਾ, ਤੁਹਾਡਾ ਹੱਕ ਬਣਦਾ। ਤੇ ਬਾਈ ਕਹਿੰਦਾ ਆਪਾਂ ਚਵਾ ਦੇਣੀਆਂ, ਜਿੰਨੇ ਟਾਈਮ ਮਰਜ਼ੀ ਚੋ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।